ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਦੀ ਵੀਡੀਓ 'ਚ। ਲਓ ਜੀ, ਚੱਲੇ ਹੁਣ ਘਰ ਨੂੰ। ਰਾਤ ਇੱਥੇ ਸੌਂ ਗਏ ਤੇ ਹਨੇਰਾ ਹੋ ਗਿਆ ਤਾਂ ਰਾਤ ਵੱਜ ਗਏ ਤੇ ਸਵਾ ਦੋ ਵਜੇ ਵਿਹਲਾ ਹੋਇਆ। ਮੈਂ ਚਲੇ ਵੀ ਜਾਣਾ ਤਾਂ ਮੈਂ ਕਿਹਾ ਛੱਡ ਫੇ ਕਾਹਨੂੰ ਜਾਣਾ ਵੀ ਹੁਣ ਇੱਥੇ ਹੀ ਸੌਂ ਜਾਂਦੇ ਆ। ਨੀਂਦ ਜੀ ਆਉਂਦੀ ਸੀ ਤੇ ਸੌਂ ਗਏ, ਫੇਰ ਨਹੀਂ ਪਤਾ ਲੱਗਿਆ ਮੁੜ ਕੇ। ਇੰਨੇ ਨੂੰ ਸੂਰਜ ਚੜਿਆ, ਜਿੰਨੇ ਨੂੰ ਦੁਬਾਰਾ ਉੱਠਣ ਲੱਗਿਆ ਐ ਸੂਰਜ ਚੜਿਆ ਆ। ਹੁਣ ਚੱਲਦੇ ਆ ਜੀ। ਹਰਸ਼ਵੀਰ ਨੂੰ ਫੋਨ ਕਰਕੇ ਦੇਖਿਆ ਤਾਂ ਉਹ ਕਹਿੰਦਾ ਹਲੇ ਉੱਧਰ ਆ, ਇਹ ਪਈਆਂ ਉਹਦੇ ਮੂਹਰੇ ਚਾਲੀ ਟਰਾਲੀਆਂ। ਲੇਟ ਜ਼ਿਆਦਾ ਹੋ ਗਿਆ, ਨਹੀਂ ਤਾਂ ਚਲੇ ਜਾਣਾ ਤਾਂ ਮੈਂ ਤਕਰੀਬਨ ਤਿੰਨ ਸਾਢੇ ਤਿੰਨ ਪੁੱਜਣ ਤੇ ਫਿਰ ਐਂ ਤਾਂ ਵੀ ਉਹ ਟਾਈਮ ਸੌ ਨਹੀਂ ਤਾਂ ਹੋਣਾ। ਹੁਣ ਪੂਰੀ ਨੀਂਦ ਆਉਂਦੀ ਸੀ, ਸੌਂ ਗਏ ਆਪਣਾ ਵਧੀਆ। ਚਲੋ ਚੱਲਦੇ ਜੀ। ਗੰਨਾ ਹੋ ਗਿਆ ਤਾਂ ਆਪਣਾ ਇੱਕ ਸੌ ਚੁਰੰਜਾ ਕੁਆਂਟਲ ਕੁਛ ਕਿਲੋ, ਕੱਟ ਕਟਾ ਕੇ ਇੱਕ ਸੌ ਇਕਵੰਜਾ ਕੁਆਂਟਲ ਰਹਿ ਗਿਆ। ਡੇਢ ਕੁਆਂਟਲ, ਤਿੰਨ ਕੁਆਂਟਲ ਦੀ ਕੱਟ ਲੱਗ ਗਈ, ਸੋਹਣਾ ਹੋ ਗਿਆ। ਚਲੋ ਇੱਕ ਸੌ ਚੁਰੰਜਾ ਪਚਵੰਜਾ ਚੁਰੰਜਾ ਹੋ ਗਿਆ ਤਾਂ। ਚਲੋ ਚੱਲਦੇ ਆ ਜੀ ਫਿਰ ਹੁਣ ਘਰ ਨੂੰ। ਆਵਾਂਗੇ ਫਿਰ ਅਗਲੀ ਪਰਚੀ ਕਿਸੇ ਦਿਨ, ਜਿੱਦਣ ਦੁਬਾਰਾ ਆਈ ਅੱਠ ਦਸ ਦਿਨ ਤੱਕ। ਟਰੈਕਟਰ ਸਟਾਰਟ ਖੜਾਤਾ ਤਾਂ ਕਈ ਮਿੰਜੀ ਪੈ ਗਿਆ ਤਾਂ ਕੋਲ ਮਿੰਜੀ ਹੈਗੀ ਤੀ, ਉੱਪਰ ਹਵਾ ਲੱਗਣੀ ਤੀ। ਆ ਮਿੰਜੀ ਖੋਲੀ ਕਿਸੇ ਬਾਈ ਦੀ, ਇੱਥੇ ਖੜਾ ਦਾ ਟਰੈਕਟਰ, ਇਹਦੇ ਕੋਲ ਖੜਾ ਕੇ ਆਪਣਾ ਟਰੈਕਟਰ ਗੈਲ ਲਾ ਕੇ ਇਹਦੇ ਵੀ ਮੌਜ ਕਾ ਸੌਂ ਗਏ। ਇਹ ਮਿੰਜੀ ਵੀ ਨੀਂਦ ਵਧੀਆ ਆ ਜਾਂਦੀ ਕਿਉਂਕਿ ਟਰਾਲੇ ਪਰ ਆ, ਜਿਹੜੀ ਟਰੈਕਟਰ ਪਰ ਆ ਉਹਦੇ ਥੋੜੀ ਜੀ ਲੱਤਾਂ ਨਹੀਂ ਸਿੱਧੀਆਂ ਹੁੰਦੀਆਂ, ਉਹਦੇ ਕਾਰਨ ਨੀਂਦ ਪੂਰੀ ਪ੍ਰੋਪਰ ਨਹੀਂ ਆਉਂਦੀ। ਚਲੋ ਚੱਲਦੇ ਆ ਜੀ ਘਰ ਨੂੰ, ਹੁਣ ਜਾ ਕੇ ਦੇਖਦੇ ਆ, ਜਾ ਕੇ ਰੇਹ ਰੂ ਪਾ ਕੇ ਪਿਆਜ਼ਾਂ ਨੂੰ ਪਾਣੀ ਲਾਈਏ। ਲੈ ਬਈ ਮਿਲੋ ਇੱਧਰ ਦੋ ਭਲਵਾਨਾਂ ਨੂੰ ਸਾਡਿਆਂ ਨੂੰ। ਕਿੱਦਾਂ
ਤੂੰ ਕਹਿੰਦਾ ਤਾਂ ਵੀ ਆਪ ਕੱਢਣੇ, ਤੈਨੂੰ ਕਹਿ ਨਹੀਂ ਟੋਏ।
ਹਾਂ ਲਾਤਾ ਮਿੱਠੂ ਨੂੰ।
ਵੀਡੀਓ ਪਾਈ ਜਾਂਦਾ ਵੀ ਅੱਠ ਲੱਖ ਦੇ ਹੁੰਦੇ ਆਏ ਹੁੰਦੇ ਆ, ਆਹ ਕੁਝ ਵੀ ਹੁੰਦਾ ਗਾ, ਉਹ ਵੀ ਦੱਸ ਦੇ।
ਇਹ ਕਿ ਹੁਣ ਲਾਉਣੇ ਤਾਂ ਹੈਗੇ ਹੀ ਆ ਹੁਣ,
ਆਹੋ ਲਾਉਣੇ ਤਾਂ ਹੈ, ਜੜਾਂ ਵਾਲੇ ਚਲਾਉਣੇ।
ਜੇ ਲਾਉਂਗਾ ਤਾਂ ਹੀ ਆਉਂਗੇ। ਤੂੰ ਕਿੰਨੇ ਵਜੇ ਆ ਗਿਆ ਰਾਤ
ਮੈਂ ਨੌ ਵਜੇ ਆ ਗਿਆ, ਨੌ ਵਜੇ ਪੁੱਜ ਗਿਆ ਤੋਰੇ ਮੈਂ।
ਘਰਾਂ?
ਹੂੰ ਅੱਠ ਵਜੇ, ਅੱਠ ਸਵਾ ਅੱਠ ਤੁਰਿਆ ਮੈਂ ਉੱਥੇ।
ਮੈਂ
ਹਰਸ਼ਵੀਰ ਤਾਂ ਨਹੀਂ ਵਿਹਲਾ ਹੋਇਆ।
ਹਰਸ਼ਵੀਰ ਦਾ ਦਿਨ ਚੌ
ਤੂੰ ਕਿੰਨੇ ਵਜੇ? ਇੱਕ ਵਜੇ ਵਿਹਲਾ ਹੋਇਆ?
ਦੋ ਵਜੇ ਪੂਰੇ
ਖਾਲੀ ਐਨ
ਐਨ ਪੂਰੇ ਇੱਕ ਛਪੰਜਾ ਪਰ ਖਾਲੀ ਜੁਖਿਆ।
ਸਸਤੀ ਪੈ ਗਿਆ।
ਦੋ ਵਜੇ ਮੈਂ ਉੱਥੇ ਸੌਂ ਗਿਆ। ਮੈਂ ਕਿਹਾ ਨੀਂਦ ਆਉਂਦੀ ਇੱਥੇ ਸੌਂ ਜਾਓ ਹੁਣ।
ਆਹੋ,
ਘਰਾਂ ਜਾਂਦੇ ਨੂੰ ਸਵਾ ਤਿੰਨ ਹੋ ਜਾਣੇ,
ਜਾਂ ਤੜਕਾ ਹੋ ਜਾਣਾ, ਜਾਂ ਫੇਰ ਉੱਠਣ ਦਾ ਟਾਈਮ ਹੋ ਜਾਣਾ, ਘਰਦਿਆਂ ਨੇ ਫੇਰ ਠਾ ਲੈਣਾ।
ਫੇਰ ਘਰਦਿਆਂ ਨੇ ਠਾਲੀ ਜਾਣੇ। ਉੱਥੇ ਕਿਸੇ ਨੇ ਨਹੀਂ ਠਾਲਿਆ। ਸਾਢੇ ਸੱਤ ਵਜੇ, ਸਵਾ ਸੱਤ ਵਜੇ ਉੱਠਿਆ ਆ। ਬਾਹਰ ਨੂੰ ਨਿਗਾਹ ਜੀ ਮਾਰੇ ਕਰਾਂ, ਫੇਰ ਸੌਂ ਜੀ ਕਰਾਂ। ਸਵਾ ਸੱਤ ਵਜੇ ਉੱਠਿਆ, ਸਾਢੇ ਸੱਤ ਵਜੇ ਉਹਨਾਂ ਤੁਰ ਪਿਆ ਉੱਠ ਕੇ ਉੱਥੇ ਤੇ।
ਸਵੇਰ ਨੂੰ ਇੱਕ ਹੁੰਦੀ ਵੀ ਠੰਡ ਆ,
ਕਿੱਥੇ ਖੜਾਇਆ ਕਿੱਥੇ ਕਿੱਥੇ ਖੜਿਆ ਤਾ ਫਿਰ?
ਕਿਆ
ਖੜਾਇਆ ਕਿੱਥੇ ਦਾ ਸੁੱਤਾ ਸੌਰਾ ਆ ਕੇ
ਉੱਥੀ ਕੋਲੇ ਕੰਡੇ ਦੇ ਮੂਹਰੇ,
ਨਹੀਂ ਸਵੇਰ ਟਾਈਮ ਹੁੰਦੀ ਵੀ ਠੰਡ ਆ,
ਕੰਡੇ ਦੇ ਮੂਹਰੇ ਉੱਥੇ ਟਰਾਲੇ ਭਰੇ ਵੇ ਖੜੇ ਤੇ ਖਾਸੇ।
ਜੀ ਵੀ ਨਹੀਂ ਕਰਦਾ ਸਵੇਰ ਟਾਈਮ ਉੱਠਣ ਨੂੰ।
ਇੱਕ ਨੂੰ ਮੰਜੀ ਲੱਗੀ ਹੋਈ ਸੀ ਸਾਈਡ ਪਰ, ਉਹਦੇ ਕੋਲ ਆਪਣਾ ਟਰੈਕਟਰ ਖੜਾ ਕੇ ਉਹਦੀ ਮੰਜੀ ਵਸਾਉ ਗਿਆ।
ਨਾ ਫਿਰ ਇੱਥੇ ਨੂੰ ਆਇਆ ਵਿੱਚ।
ਹਾਂ ਹੁਣ ਤਾਂ ਸਵੇਰੇ ਤਾਂ ਵੀ ਵਿੱਚ ਨੂੰ ਹੀ ਆਉਣਾ ਉਹਦਾ।
ਹਾਂ ਵੀ ਰਾਹ ਠੀਕ ਹੋ ਗਿਆ, ਸੁੱਕ ਗਿਆ ਹੁਣ ਜਿਵੇਂ ਰਾਤ ਦੇ ਪੂਰਾ ਹੀ ਆ ਥੋੜਾ ਜਿਹਾ।
ਸੁੱਕਿਆ ਵਾ ਉਰਲੇ ਪਾਸੇ ਥੋੜਾ ਜਿਹਾ ਪਾਣੀ ਆ। ਹੁਣ ਕਿੰਨੀ ਦੂਰ ਰੱਖਿਆ ਇਹ?
ਸਾਢੇ ਪੰਜ।
ਫੇਰ ਘਟਾਤਾ, ਨਾਲੇ ਕਹਿੰਦਾ ਤਾਂ ਛੇ ਰੱਖਣਾ।
ਛੇ ਨਾ ਬੂਟੇ ਦੋ ਸੌ ਲੱਗਣਾ।
ਸਾਢੇ ਪੰਜ ਕਾ ਕਿੰਨੇ ਕੁ ਲਾਜੂ? ਪੰਦਰਾਂ ਬੂਟੇ ਹੋਰ ਲਾਜੂ ਬਸ।
ਪੰਦਰਾਂ ਕੁ ਵੱਧ ਜੂਗੇ ਹੋਰ ਕਿਆ। ਪੱਟੀ ਤਾਂ ਇੰਨੀ ਬੈਠਾ ਹੈ।
ਪਹਿਲਾਂ ਸਵਾ ਸਵਾ ਦੋ ਸੌ ਲੱਗਣਾ ਤਾਂ ਲੈ ਲੈ।
ਮੈਨੂੰ ਸੱਠ ਬੂਟੇ ਨਹੀਂ ਦਿੱਤੇ ਇਹਨੇ। ਹੁਣ ਕਿਆ ਲੈਣਾ, ਹੁਣ ਮੈਂ ਲਾ ਤਾਂ ਦਿੱਤੇ।
ਕੱਟ ਕੇ ਦੁਬਾਰਾ ਲਾ ਦੇ ਆਪਣੇ ਬਾਈ।
ਮੈਂ ਕਿਹਾ ਤੂੰ ਲਾ ਲਈ, ਲੈ ਲਈ।
ਹੁਣ ਸਮਾਂ ਮੈਨੂੰ ਤੀਹ ਰੁਪਏ ਨੂੰ ਦੇਣੇ ਪਏ ਉਹਨੂੰ।
ਉਹ ਤੂੰ ਤੀਹ ਰੁਪਏ ਨੂੰ ਵੇਚਦੇ ਸੱਟ ਲੈ ਕੇ। ਉਹ ਲਾਈਨ ਵੀ ਮੈਂ ਕਹਿੰਦਾ ਰਹਿਣ ਦਿੰਦੇ ਆ ਨਾ ਖੱਬੇ
ਕਿਹੜੀ
ਲਾ ਲੈਣੇ ਫਿਰ ਉੱਥੇ ਲਾ ਕੇ ਲਾ ਕੇ।
ਵਾਲੀ।
ਲਾ ਦੇ ਹੁਣ ਉਹਨੂੰ, ਕਿ ਛੱਡਣਾ?
ਨਹੀਂ ਸ਼ੌਰਾ ਨਹੀਂ ਹੋ ਯਾਰ, ਜੇ ਉਹਦਾ ਸ਼ੌਰਾ ਜ਼ਿਆਦਾ ਹੋ ਜਾਣਾ ਜਾਂ ਪਰਲੇ ਪਪੂਲਰ ਪੱਟ ਹੋ ਜਾਣ।
ਨਾ ਚਾਹੁੰਦਾ ਉਹਦਾ ਕਿਆ
ਹਾਂ, ਇਹ ਤਾਂ ਹੁਣ ਤੁਸੀਂ ਕਹਿਣਾ ਕਹਿਣ ਲੱਗ ਗਿਆ ਛੱਡ,
ਬੋਲ
ਫੇਰ ਕਹਿਣਾ ਨਗੋਚਿਆਂ ਕੱਢ ਦਿੰਦਾ, ਤੁਸੀਂ ਦੋਵੇਂ ਕਹਿ ਦਿੰਦੇ ਆ।
ਬੋਲ ਤਾਂ ਸਹੀ।
ਉਹਦੀ ਸਿਹਤ ਨੂੰ ਲਾਉਣੇ ਤੇ
ਹਰੇਕ ਇੱਕਣਾ ਕਹਿੰਦਾ ਫਿਰ ਐ ਹੈ ਉਹਦੀ ਸਿਹਤ ਨੂੰ ਲਾ ਕੇ ਕਿਆ ਕਰ।
ਪਤਾ ਕਿਆ ਹੋਣਾ ਤਾਂ ਤੈਨੂੰ ਨਾ ਤੇਰੀ ਜਮਾ ਨੁਕਸਾਨ ਨਹੀਂ ਤਾਂ ਹੋਣਾ ਤੇਰੇ ਖੇਤ ਦਾ।
ਹਾਂ, ਕਾਹਤੇ?
ਉਹਦੀ ਧੁੱਪਾਂ ਤੈਨੂੰ ਪਈ ਜਾਣੀ ਸੀ, ਉਹਦੇ ਵੀ ਬੂਟੇ ਸਹੀ ਤੇ ਧੁੱਪਾਂ ਨਹੀਂ ਦੀ ਰੁਕਣੀ ਤੇਰੀ ਜਮਾ ਵੀ। ਹੁਣ ਉਹਨੇ ਬੂਟਿਆਂ ਨੇ ਤੇਰੀ ਸਾਰੀ ਧੁੱਪਾਂ ਰੋਕ ਦੇਣੀ, ਤੇਰੇ ਸੈਂਟਰ 'ਚ ਆ ਗਏ ਉਹ
ਪਰ ਪਰ ਤੇਰਾ ਗੈਪ ਬੜਾ ਹੋ ਜਾਣਾ। ਉਹ ਉਹਦੀ ਉਹਦਾ ਦੇਖ ਕਿੱਡਾ ਕਿਆਰਾ ਬਣ ਜਾਣਾ, ਇਹ ਵੀ ਦੇਖ।
ਗੈ।
ਹਾਂ, ਅੱਧੇ ਕਿਆਰੇ ਦਾ ਫਰਕ ਪੈਂਦਾ।
ਨਹੀਂ ਫਿਰ ਇਹ ਤਾਂ ਯਾਰ ਮੇਰੀ ਗੱਲ ਸੁਣ, ਤੈਂ ਫਸਲ ਵੀ ਦੇਖਣੀ ਸੀ।
ਨਹੀਂ, ਇੱਕ ਦੋ ਤਿੰਨ ਚਾਰ
ਤੂੰ ਫਾਇਦਾ ਨਾ ਯਾਰ, ਫਸਲ ਕੱਢ ਤੂੰ ਲਾ।
ਇਹ ਕਿੰਨੀਆਂ ਲਾਈਨਾਂ ਦੇਖ।
ਸੱਤ ਲਾਈਨਾਂ ਰਹਿ ਜਾਣੀਆਂ ਇਹਦੀਆਂ।
ਨਹੀਂ ਉਹਦੇ ਪਰਾਂ ਵੀ ਨਹੀਂ ਲਾਏ ਇੱਕ ਲਾਈਨ ਛੱਡਤੀ।
ਬੂਟਾ ਲੱਗਣਾ ਕਿਹੜਾ ਤਾਂ ਫਿਰ ਇਹ ਵੀ ਦੇਖ।
ਹੁਣ ਕਿੰਨੀਆਂ ਲਾਈਨਾਂ ਬਣਾਤੀਆਂ?
ਹੁਣ ਨੌ ਦਸ ਲਾਈਨਾਂ,
ਨੌ ਨੌ
ਬੱਲੇ ਬੱਲੇ ਬੱਲੇ।
ਫਿਰ ਕਹਿੰਦਾ ਸੱਤ, ਕਿਤੇ ਸੱਤ ਲਾਈਨਾਂ ਲੱਗ ਜੇ ਫਿਰ ਬੂਟੇ ਸੱਤ ਲਾਈਨਾਂ ਜਾਂ ਪੱਚੀ ਸੱਤ ਆ
ਨੌ ਲੈਣਾ ਇਹ ਇੱਕ ਉਹ
ਨਹੀਂ ਯਾਰ ਉਹ ਵੀ ਉਹ ਵੀ ਇੰਨੇ ਕੇ ਚੌੜੇ ਲੱਗਦੇ ਮਿੱਠੂ, ਮਿਣ ਕੇ ਦੇਖਣੇ ਤੇ ਨਾ ਕਿੰਨੇ ਆ
ਫਿਰ ਤਾਂ ਨਹੀਂ ਜ਼ਿਆਦਾ ਉਹਦਾ ਖੇਤ ਪਰਾਂ ਨੂੰ ਵੀ ਜ਼ਿਆਦਾ ਹੈ।
ਕਿਆ ਚੌੜੇ ਤਾਂ ਇੰਨੀਆਂ ਹੀ ਆ।
ਉਹ ਲਾਈਨਾਂ ਚੌੜੀਆਂ। ਫੇ ਫੇ ਕਿਆ ਫਰਕ ਪੈ ਗਿਆ ਦਾ? ਫੇ ਤਾਂ ਉੱਨੀ ਹੋ ਗਈ ਇਹਦੀਆਂ।
ਖੇਤ ਦਾ ਫਰਕ ਪੈਂਦਾ, ਉਹਦੇ ਪਰਾਂ ਵੀ ਉਹ ਛੱਡਿਆ ਵਾ, ਉਹ ਲਾਈਨ ਸਿੱਧੀ ਨਹੀਂ ਨਾ ਬਣਨੀ।
ਤੇ ਉੱਧਰ ਵੀ ਨਹੀਂ ਲਾਉਣੀ, ਹੁਣ ਉੱਧਰ ਵੀ ਛੱਡਣਾ ਪੈਣਾ।
ਉਹ ਤਾਂ ਛੱਡਣਾ ਪੈਣਾ ਤਾਂ ਤੈਨੂੰ,
ਬਾ ਫਿਰ ਉਹ ਪਰਲੀ ਲਾਈਨ ਵੀ ਛੱਡ ਦੇਣੀ ਮੈਂ ਕਹਿੰਦਾ।
ਉਹ ਤਾਂ ਲਾ ਦੇ
ਨਹੀਂ ਕਿਆ ਲੋੜ ਹੈ ਜੇ ਪੱਟ ਹੋ ਗਿਆ ਪਰਾਂ ਜ਼ਿਆਦਾ ਸ਼ੌਰਾ ਉਹਨੇ ਕਰਨਾ ਲਾਈਨ।
ਲਾ ਦੀ ਉਹ ਤਾਂ ਹੁਣ। ਹਾਂ ਕਰਨਾ ਤਾਂ ਨਹੀਂ ਉਧਰ, ਇਹ ਤਾਂ
ਹਾਂ
ਰਹਿਣ ਦੇ, ਰਹਿਣ ਦੇ, ਮੈਨੂੰ ਕਿਆ ਕਹਿਣਾ।
ਹੈ। ਚੱਲ ਦੇਖ ਲਈ ਜਿੱਦਾਂ ਲੋਟ ਆ।
ਪਰ ਮੈਂ ਚੱਕ ਲਾ ਵੀਡੀਓ ਬਾਅਦ ਚ ਬਣਾਈ ਆ।
ਮੈਂ ਰੇ ਲੱਗਿਆ ਪਿਆਜ਼ਾਂ 'ਚ ਪਾਉਣ।
ਅਰੇ ਅਸੀਂ ਪਵਾ ਦੇਣਾ ਤੇਰੇ ਨਾਲ।
ਆ ਵੀ ਪਾ ਦੇ ਇੱਧਰ ਆ ਜਾ, ਦੋ ਲਾਈਨਾਂ ਕਰਵਾ ਜਾ ਉਰੇ।
ਆ ਚੱਲੀਏ, ਪਿਆਜ਼ਾਂ 'ਚ ਰੇਹ ਪਾਇਆ ਹੁਣ ਤੇ ਮੇਰੀ ਤਾਂ ਸੁਣ ਲੈ।
ਮੈਂ ਪਾਇਆ ਉਹਨਾਂ ਚੱਲ ਜਾ।
ਆ ਚੱਲੀਏ, ਪਿਆਜ਼ਾਂ 'ਚ ਰੇਹ ਪਾਇਆ ਮੈਂ, ਮੋਟਰ ਦਾ ਬਟਨ ਦੱਬਿਆ ਮੈਂ ਬਸ।
ਮੋਟਰ ਉਹਨੇ ਚਲਾਉਣੀ ਆ, ਪਤਾ ਨਹੀਂ ਕਣਕ ਰਹਿੰਦੀ ਆ ਥੋੜੀ ਜਿਹੀ ਕਹਿੰਦਾ।
ਕਾਹਨੂੰ ਬਾਅਦ 'ਚ ਚਲਾ ਲੂੰਗਾ ਮੈਂ, ਪਿਆਜ਼ਾਂ ਨੂੰ ਲਾਉਣੀ ਆ ਉਹ ਉਹ ਜਿਹੜੇ ਪਰਲੇ ਆ ਉਹਨਾਂ ਨੂੰ ਪਾਣੀ ਲਾਉਣਾ।
ਕਿਆ ਕਿਹੜਿਆਂ ਨੂੰ? ਅੱਛਾ ਅੱਛਾ, ਲਾ ਦੇ, ਪਤਾ ਨਹੀਂ
ਲਾਈਟ ਤਾਂ ਕਸ਼ਮੀਰ ਦੀ ਆਈ ਵੀ।
ਦੱਬ ਕੇ ਆਇਆ ਬਸ ਮੈਂ।
ਮੈਂ ਕਹਿੰਦਾ ਰਾਤ ਰਾਤ ਬਲਦੀ ਦੀ ਲਾਈਟ ਨੌ ਵਜੇ।
ਉਹ ਫਲਟ ਪਿਆ ਵਾ, ਫੇਰ ਆ ਜਾਣੀ ਲਾਈਟ ਤਾਂ। ਲਾਈਟ ਤਾਂ ਭੱਜਦੀ ਉਹ ਨਹੀਂ ਹੈਗੀ, ਸਾਰੀ ਦਿਨ ਰਾਤ ਰਹਿੰਦੀ।
ਹੂੰ
ਸਵੇਰੇ ਕੱਟ ਹੋ ਗਈ, ਕੱਟ ਹੋ ਗਈ ਪਤਾ ਨਹੀਂ ਕਾਹਤੇ।
ਤੜਕੇ ਹੈਗੀ ਦੀ ਰਾਤ ਵੀ
ਆ ਗਿਆ ਬੋਲਾ ਤਿਆਰ ਹੋ ਗਿਆ, ਉਹ ਦੇਖ ਮੁੱਛਾਂ ਨੂੰ ਬਟੇ ਦਿੰਦਾ ਆਉਂਦਾ।
ਆ ਜਾ ਹੁਣ ਕੰਮ ਲੈ ਕੇ। ਕੰਮ ਬਹੁਤ ਕਰਦਾ ਬੰਦਾ ਇਹ ਐ ਵਿਚਾਰੇ
ਕੰਮ ਤਾਂ ਬਥੇਰਾ ਕਰਦਾ, ਪਰ ਜੇ ਕੋਲ ਆ, ਜੇ ਫੋਨ ਪਰ ਲੱਗ ਗਿਆ ਵਾ ਫੋਨ ਪਰੇ ਆ ਇਹ। ਫੋਨ ਦਾ ਬਹੁਤ ਸ਼ੌਕੀਨ ਆ।
ਤੈਨੂੰ ਕਿਹਾ ਇਹ ਗਿਆ ਜਦ ਘਰ ਵਾਲੀ ਨੂੰ ਫੋਨ ਲਾਉਣ ਲੱਗ ਗਿਆ। ਮੈਂ ਸਾਲਿਆ ਜੇ ਆ ਗਿਆ ਫਿਰ ਕਟਾਈ ਹੋਣੀ ਤੇਰੀ।
ਗਈ ਵਾ ਘਰ ਵੀ ਤਾਂ ਗੱਲਾਂ ਘਰ ਵੀ ਤਾਂ ਕਿਤੇ ਨੇ ਗੱਲਾਂ ਮਾਰਨੀਆਂ ਹੁਣ।
ਲਓ ਜੀ, ਪਿਆਜ਼ ਨੂੰ ਲੱਗਿਆ ਪਾਣੀ ਲਾਉਣ, ਨਾਲੇ ਇਹ ਚ ਪਾ ਦਈਏ ਰੇਹ। ਰਲਾ ਲਿਆ ਰੇਹ, ਸਲਫਰ ਪਾ ਲਈ, ਕਾਰਬਾਡਿਜ਼ਮ ਪਾ ਲਈ, ਪਟਾਸ ਪਾ ਲਈ, ਸੁਪਰ ਪਾ ਲਿਆ, ਰੀਜੈਂਟ ਪਾ ਲਈ। ਚਾਰ ਪੰਜ ਚੀਜ਼ਾਂ ਰਲਾ ਕੇ ਲੱਗਿਆ ਛਿੱਟਾ ਦੇਣ। ਛਿੱਟਾ ਦੇ ਕੇ ਫਿਰ ਮੈਂ ਕਿਹਾ ਵੀ ਕਰੀਏ ਸ਼ੁਰੂ।
ਪਾਣੀ ਲਾ ਦਈਏ ਉੱਪਰ ਤੇ ਫਿਰ ਲਾਈਟ ਹੁਣ ਆਈ ਆ। ਚਲੋ ਦਿਖਾਉਂਦੇ ਆ ਜੀ ਫਿਰ ਬਾਕੀ ਤੁਹਾਨੂੰ ਪਾ ਦਈਏ ਰੇ। ਇਹ ਆਈਟਮਾਂ ਇੰਨੀਆਂ, ਬਾਕੀ ਦੇਖਦੇ ਆ ਹੁਣ ਪਿਆਜ਼ ਨਿਕਲਣਾ ਨਾ ਨਿਕਲਣਾ ਤਾਂ ਰੱਬ ਦੇ ਰੰਗ ਆ। ਹੁਣ ਜਿੰਨਾ ਕੁ ਹੋਣਾ ਆਪਣੇ ਗਿਣੀ ਤੇ ਦਵਾਈ ਬੂਟੀ ਸਪਰੇਅ ਸਾਰਾ ਕੁਝ ਕਰ ਦੇਣਾ ਪੂਰਾ। ਹੋਰ ਨਹੀਂ ਚੱਲ ਗੰਨੇ ਨੂੰ ਤਾਂ ਲੱਗੂਗਾ ਹੀ। ਲੱਗੇ ਆ ਪਾਉਣ ਸਮਾਨ ਇਹ ਰਲਾ ਕੇ। ਖਰਚਾ ਤਾਂ ਬਹੁਤ ਆਉਂਦਾ ਜੀ, ਕਰੇ ਕਿਆ। ਇਹੀ ਸਮਾਨ ਵੀ ਬਹੁਤਾ ਨਹੀਂ ਤਾਂ ਦੋ ਤਿੰਨ ਹਜ਼ਾਰ ਰੁਪਈਏ ਦਾ ਬਣ ਗਿਆ। ਉੱਪਰ ਪਾਇਆ, ਇੱਧਰ ਪਾਇਆ। ਚਲੋ ਠੀਕ ਆ ਜੀ, ਫਿਰ ਪਾ ਦਈਏ ਜਾਂ ਪਾਣੀ ਲਾ ਦਈਏ। ਲੈ ਬਈ ਭੋਲੂ ਬਾਈ ਨੇ ਬੋਲੇ ਨੂੰ ਪਾਰਟੀ ਕਰੀ, ਕਹਿੰਦਾ ਬਈ ਕੰਮ ਖਿੱਚਦਾ ਅੱਜ ਬੋਲੇ ਨੇ।
ਖਾਂਦਾ ਨਹੀਂ ਹਾਂ, ਬ੍ਰੈਡ ਵੀ ਨਹੀਂ ਖਾਂਦਾ ਰਸ।
ਚਾ ਕੋਈ ਨਹੀਂ, ਇੱਥੇ ਰੱਖ ਲੂ ਫੇਰ ਖਾ ਲੂ, ਤਾਂ ਕਿਆ ਹੋ ਗਿਆ। ਆ ਫੜ ਬੋਤਲ।
ਦੇਖ ਲੈ,
ਹਾਂ ਇੰਨਾ ਤਾਂ ਹੈ ਵੀ ਮੈਂ ਜੋ ਬੋਲੇ ਨੇ ਅੱਜ ਕੰਮ ਖਿੱਚਤਾ ਦੇਖ ਲੈ।
ਫਰਵਰੀ ਦੇ ਮਹੀਨੇ ਠੰਡੇ ਪੀ ਹੋ ਰਹੇ ਆ, ਹਿਸਾਬ ਲਾ ਲਾ ਹੈ। ਗਰਮੀ ਬਹੁਤ ਹੈ ਯਾਰ।
ਉਹ ਵੀ ਫਰਿੱਜ 'ਚ ਨਹੀਂ ਰੱਖੇ, ਮੈਂ ਫਰਿੱਜ 'ਚ ਰੱਖ ਲਓ, ਮਾੜਾ ਮਾੜਾ ਠੰਡਾ ਕਰ ਲਿਆ ਕਰੋ।
ਲੈ ਫੜ,
ਹਲੇ ਆਹ ਠੀਕ ਆ, ਬ੍ਰੈਡ ਖਰਾਬ ਕਰਦੇ ਆ।
ਕਿਆ ਚੀਜ਼?
ਬ੍ਰੈਡ
ਬ੍ਰੈਡ ਖਰਾਬ ਕਰਦੇ ਆ। ਲੈ ਲੈ ਲੈ, ਖਾ ਲਾ,
ਪਾਣੀ ਦੀ ਥਿਆ ਲਾਉਂਦੇ।
ਮੈਂ ਨਹੀਂ ਸਾਲੇ ਨੇ ਦਸ ਰੋਟੀਆਂ ਖਾ ਲਈਆਂ ਉਹਨੇ।
ਲੈ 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 ਲੈ, ਅੱਧਾ ਅੱਧਾ ਕੁ ਕਰ ਲੈ।
ਨਾ ਮੈਂ ਨਹੀਂ ਖਾਣਾ,
ਅਸੀਂ ਨਹੀਂ ਖਾਣਾ, ਸਾਨੂੰ ਤਾਂ ਲਿਆ।
ਕਿਆ ਚੀਜ਼? ਲਾ ਪਾ ਦੇ, ਠੰਡਾ ਪਾ ਦੇ, ਪੰਮੇ ਨੂੰ ਪਾ ਦੇ।
ਠੰਡਾ ਪਾ ਲਾ।
ਲੈ
ਪਾਲਾ ਮਿੱਠੂ। ਕਿ- ਕਿੰਨੀਆਂ ਲਾਈਨਾਂ ਵੀ ਹੋ ਗਈਆਂ?
ਛੇ ਲੈਣਾ ਕੱਢ, ਡੇਢ
ਛੇ ਕੱਢਤੀਆਂ,
ਬਸ ਚਾਰ ਰਹਿ ਗਈਆਂ,
ਡੇਢ ਸੌ ਕੱਢ ਹੋ ਗਿਆ ਸਮਝ,
ਚਾਰ ਨਹੀਂ ਤਿੰਨ, ਆ ਤਾਂ ਅੱਧੀ ਕੀ ਆ।
ਡੇਢ ਸੌ ਕੱਢ ਕੇ ਨੱਬੇ ਰਹਿ ਗਈਆਂ।
ਨੱਬੇ ਰਹਿ ਗਈਆਂ ਹੈ।
ਛੇ ਕੀ ਡੇਢ ਸੌ ਕੀ ਇੱਕ ਸੌ ਅੱਸੀ ਨਿਕਲ ਗਈ।
ਹੋਰ ਛੇ ਤੇ ਅਠਾਰਾਂ, ਹਾਂ ਇੱਕ ਸੌ ਅੱਸੀ ਭਾਈ।
ਤੈਨੂੰ ਆਉਂਦੀ ਨਹੀਂ, ਤੂੰ ਇੰਨਾ ਪੜ੍ਹਿਆ ਲਿਖਿਆ ਸੀ, ਅਨਪੜ੍ਹੇ ਮਾਰਦੇ ਕੱਢ ਕੇ ਹਿਸਾਬ ਕਿਤਾਬ।
ਰਲਾਇਆ ਤਾਂ ਪਿਆ ਆਪ ਤਾਂ ਕਦੇ ਘਰ ਨੂੰ ਚਲੇ ਜਾਂਦਾ, ਕਦੇ ਖੁਸ਼ ਹੈ।
ਆਹੀ ਗਲਾਸ ਜਾਓ ਗਲਾਸ ਵਿੱਚ
ਲੈ ਫੜ
ਗਰਮੀ ਨਹੀਂ ਬਸ ਕਰਾਈ ਪਈ, ਇਹ ਵੀ ਕੀ ਕਰੇ ਉਹ, ਗਰਮੀ ਨਹੀਂ ਬਸ ਕਰਾਈ ਪਈ ਆ।
ਪਿਆ ਗਲਾਸ। ਹੂੰ
ਲੈ ਦੇਖ ਲੈ, ਜੇ ਕਰਤਾ ਲੋਟ ਵੀ ਆ ਇੱਧਰ ਨੂੰ ਦਿਖਾਵਾਂ ਬਸ।
ਦੇਖਣਾ ਉਹ ਦੇਖਦਾ ਨਹੀਂ,
ਦੱਖਣ ਚੱਲ ਪਿਆ ਦੇਖ।
ਦੇਖਣਾ ਉਹ ਮੁੰਡਾ ਨਹੀਂ ਦੇਖਿਆ ਹੈਗਾ ਇੱਕ, ਉਹ ਕਹਿੰਦਾ ਮੈਂ ਨਹੀਂ ਪਾਪਾ ਪੜਨ ਜਾਣਾ ਬਾਪੂ ਹੈ, ਕਹਿੰਦਾ ਮੈਂ ਤਾਂ ਕੰਮ ਕਰੂੰਗਾ।
ਹੂੰ
ਖੇਤ ਚ ਲਾਉਂਦਾ ਤੇ ਚਾਰ ਘੰਟੇ ਬਸਤਾ ਜਾ ਕੇ ਭੱਜਦਾ, ਉਹ ਕੰਮ ਹੋਣਾ ਇਹਦੇ।
ਦੇਖ ਅੱਗੇ ਲਾਇਆ ਮੈਂ, ਦੇਖ
ਹਾਂ ਪਹਿਲੀ ਵਾਰ ਲਵਾਈਆਂ ਆ ਵੀ ਮੈਂ ਹੀ ਲਵਾਈਆਂ, ਗੱਲਾਂ ਸੁਣ ਲੈ ਦੇਖ ਲੈ।
ਇੱਧਰ ਲਾ ਲਿਆ ਮੈਂ ਇਹ, ਮੈਂ ਦੋ ਦੋ ਹੀ ਕੱਢੇ ਕਰੇ, ਆਪ ਇੱਕ ਕੱਢੇ ਕਰੇ। ਮੈਨੂੰ ਕਹਿੰਦਾ ਕੋਈ ਖਾਂਦਾ ਤਾਂ ਨਹੀਂ ਹੈਗਾ। ਮੈਂ ਕਿਹਾ ਮੈਂ ਕਿਹਾ ਖਾਣਾ ਕਦੇ ਮੂੰਹ ਵੀ ਨਹੀਂ ਲਾਇਆ ਮੈਂ।
ਕਿਆ ਪਤਾ ਭਾਈ ਅਸੀਂ ਜ਼ੋਰ ਮਾਰੀ ਜਾਈਏ, ਆਪ ਕਹਿੰਦੇ ਉੱਤੇ ਮੋਟਰ 'ਚ ਰੱਖਿਆ ਉਹ ਲਗੋ ਕੇ ਕੁਛ।
ਉਹ ਤਾਂ ਟਰਾਮਾਡੋਲ ਦਾ ਕਮਾਲ ਹੋਵੇ ਹੈ।
ਹਾਂ
ਨਾ ਕਦੇ ਪਾਸ ਨਹੀਂ ਮੈਂ
ਹਾਂ ਦੁਨੀਆ ਕਿਆ ਕਹਿੰਦੇ ਸਿੱਟਰਾ ਜੀਨ ਤੇ ਬਥੇਰੀਆਂ ਖਾਂਦਾ ਬੰਦਾ,
ਉਹ ਤਾਂ ਅਲਰਜੀ ਤੇ ਆਏ।
ਤਾਂ ਕਦੇ ਕਦੇ ਹੋ ਜਾਂਦੇ ਜਾਂ ਤਾਂ ਲੈ ਲਈ ਦੀ, ਨਹੀਂ ਤੇ ਲੰਦਾ ਨਹੀਂ।
ਚੱਲ ਜਿਆਦੀ ਮਰਜ਼ੀ ਆ। ਨਹੀਂ ਤਾਂ ਭਈਆ ਵੀ ਦਿਖਾਤਾ, ਉਹ ਵੀ ਕਹਿੰਦਾ ਕਿੱਥੇ ਫਸ ਗਿਆ।
ਅੱਜ ਦਾ ਦਮ ਤੋੜਤਾ ਇਹਦਾ ਅੱਜ।
ਹੋ
ਹੂੰ ਕਾਇਮ ਹੈ, ਠੀਕ ਆ।
ਉਹਨੇ ਵਿਚਾਰੇ ਨੇ ਰੋਜ਼ ਲਾਉਣਾ ਤਾਂ ਇੱਕ ਦਿਨ ਇੱਕ ਦਿਨ ਇਹਨੇ ਅੱਜ ਦਮ ਲਾ ਕੇ ਪੂਰਾ ਕੱਲ ਉਹਨੇ ਧਾਰ ਕਰਾ ਲੈਣੀ, ਨਾਲੇ ਦੇਖੀ
ਮੈਂ ਅੱਧਾ ਕਿਲੋ ਮੈਂ ਬਰਫੀ ਖਿਲਾਤੀ।
ਉਹਦੀ ਤਾਂ ਜਾਨ ਨੂੰ ਬਣਾਈ ਪਈ ਆ।
ਹੋਰ ਕੋ ਖਾਣਾ ਲਿਆ ਮੈਂ?
ਲਓ ਜੀ ਭਰ ਚੱਲਿਆ ਪਿਆਜ਼ ਵੀ, ਉਧਰ ਭਿੰਡੀ ਤਾਂ ਉਧਰ ਭਰਤੀ ਸੀ, ਲਾਸਟ ਗਿਆਰਾਂ ਐਨ ਭਰਤਾ ਫੁੱਲ। ਬਾਉਣੀ ਨੂੰ ਬੰਦ ਕਰਕੇ ਆਉਂਦੇ ਮੋਟਰ ਦੋ ਚਾਰ ਮਿੰਟ ਤੱਕ। ਮੈਂ ਕਿਹਾ ਬੈਠਾ ਵਾ ਚੜ ਜਵੇ ਐਨ, ਸਲਾਬ ਤਾਂ ਚਲੇ ਜਾਂਦੀ ਪਰ ਪਾਣੀ ਵੀ ਐ ਚੜ ਜਾਵੇ ਤਾਂ ਚੰਗੀ ਗੱਲ ਆ। ਫਿਰ ਜਾ ਕੇ ਬੰਦ ਕਰਕੇ ਆਉਂਦੇ ਆ, ਬਹੁਤ ਆ ਇੰਨਾ ਕੁ। ਫਿਰ ਕਿਉਂ ਆਏ ਆ, ਬਹੁਤਾ ਡੁੱਬ ਕੇ ਵੀ ਨਹੀਂ ਫਾਇਦਾ, ਹੁਣ ਕੱਢਣਾ ਨਹੀਂ ਹੈਗਾ, ਬਸ ਜਿੰਨਾ ਹੋਇਆ ਭਰ ਕੇ ਖੜਾ ਰਹਿਣ ਦਾ, ਆਪੇ ਸੁੱਕ ਜਾਣਾ ਇੱਕ ਅੱਧੇ ਦਿਨ ਚ। ਲਓ ਜੀ ਇਹ ਗੰਨੇ ਨੂੰ ਵੀ ਅੱਜ ਪਾਣੀ ਲਾਤਾ ਛੋਲੇ ਬੀਜੇ ਉਹਦੇ ਜਿਹੜੇ ਆਪਾਂ ਨੇ। ਹੁਣ ਜੇ ਪਾਣੀ ਨਹੀਂ ਲਾਉਂਦੇ ਤੇ ਤਾਂ ਵੀ ਔਖਾ ਤਾਂ ਪਪੂਲਰਾਂ ਦਾ ਥੋੜਾ ਜਿਹਾ ਡਰ ਤਾਂ ਸੁੱਕਣ ਦਾ, ਪਪੂਲਰਾਂ ਦਾ ਚਲੋ ਪਾ ਵੀ ਦੇਣਾ ਤਾਂ। ਗੰਨੇ ਦਾ ਬੁਰਾ ਹਾਲ ਬਹੁਤ ਹੋ ਗਿਆ ਸੀ, ਖੇਤ ਖੇਤ ਸੁੱਕ ਗਿਆ ਸੀ ਵਿੱਚ ਤੇ ਜ਼ਿਆਦਾ, ਫਿਰ ਇਹਦੇ ਕਰਕੇ ਹੁਣ ਪਾਣੀ ਲਾਇਆ। ਮੈਂ ਚੱਲ ਦੇਖੀ ਜਾਊ। ਛੋਲੇ ਵੀ ਤਿਆਰ ਆ ਹੁਣ ਫਲ ਪੈਣੇ ਨੂੰ, ਫੁੱਲ ਆ ਗਿਆ। ਚਲੋ ਦੇਖਦੇ ਆ ਹੁਣ ਪਾਣੀ ਵੀ ਨੁਕਸਾਨ ਕਰਦਾ ਕਿਆ ਕਰਦਾ, ਪਰ ਹੁਣ ਸੋਕਾ ਤਾਂ ਬਹੁਤ ਪਿਆ ਵਾ, ਤਾਂ ਪਾਣੀ ਨੇ ਤਾਂ ਕਿਆ ਨੁਕਸਾਨ ਕਰਨਾ। ਭਰ ਦਈਏ ਐਨ, ਮੈਂ ਕਿਹਾ ਵੀ ਫੇਰ ਤਾਂ ਹੁਣ ਕਾਫੀ ਦਿਨ ਲੰਘ ਜਾਣੇ, ਨਾਲੇ ਪਪੂਲਰਾਂ ਨੂੰ ਲੱਗ ਜੂ ਐਨ ਭਰ ਕੇ। ਕੱਖ ਕੰਡਾ ਕੋਈ ਨਹੀਂ ਹੈਗਾ, ਬਿਲਕੁਲ ਸਾਫ਼ ਆ। ਗੜਾ ਤੇ ਆਪਾਂ ਨੇ ਦੋ ਵਾਰੀ ਐਨ ਇਹ। ਬਾਕੀ ਦੇਖਦੇ ਹੁਣ, ਮੈਂ ਕਿਹਾ ਖਾਣ ਵਾਸਤੇ ਹੋ ਜਵੇ ਇਹੀ ਬਹੁਤ ਆ। ਇੱਧਰਲੇ ਛੋਲੇ ਬਹੁਤ ਵਧੀਆ ਸੰਘਣੇ ਆ ਇਹ, ਉਹ ਪਰਲੇ ਕਾਬਲੀ ਛੋਲੇ ਥੋੜੇ ਛਿੱਦੇ ਪੈ ਗਏ, ਉਹਨਾਂ ਦਾ ਬੀਜ ਘੱਟ ਪਿਆ। ਇਹਨਾਂ ਦਾ ਬੀਜ ਐਨ ਪ੍ਰੋਪਰ ਪਿਆ ਪੂਰਾ, ਇਹ ਬਹੁਤ ਵਧੀਆ ਐਨ ਸੰਘਣੇ ਆ। ਦੇਖਣੇ ਆ ਬਾਕੀ ਲੋਟ ਕਿਣਕਣਾ ਆਉਂਦੀ ਆ, ਫਿਰ ਇਹੀ ਜਿਹੀ ਫਸਲ ਦੇਖੇ ਕਰਾਂਗੇ ਕੋਈ। ਪਿਆਜ਼ਾਂ ਦਾ ਥੋੜਾ ਜਿਹਾ ਔਖਾ ਲੱਗਦਾ, ਪਿਆਜ਼ਾਂ ਨਾਲੋਂ ਫਿਰ ਗੰਨੇ ਵਿੱਚ ਲਸਣ ਜਾਂ ਛੋਲੇ ਖਾਣ ਵਾਸਤੇ ਵੀ ਵਧੀਆ ਚੀਜ਼ਾਂ। ਇਹ ਹੋ ਜੇ ਕਰਨੀਆਂ। ਬਾਈਕ ਲਾਈਨ ਰਹਿ ਗਈ ਭਰਨੇ ਨੂੰ, ਬਾਕੀ ਸਾਰੀਆਂ ਲਾਈਨਾਂ ਭਰ ਗਈਆਂ। ਮੈਂ ਕਿਹਾ ਵੀ ਪਾਣੀ ਲਾ ਦਈਏ ਬੂਟਿਆਂ ਨੂੰ ਵੀ ਲਾਜੂ, ਨਾਲੇ ਗੰਨੇ ਦਾ ਥੋੜਾ ਜਿਹਾ ਔਖਾ ਹੋ ਗਿਆ ਤਾਂ, ਗੰਨਾ ਜ਼ਿਆਦਾ ਸੁੱਕਦਾ ਜਾਂਦਾ ਤਾਂ। ਛੋਲੇ ਤਾਂ ਬਿਲਕੁਲ ਸਹੀ ਖੜੇ ਐਨ ਵਧੀਆ, ਪਰ ਇਹਦਾ ਜ਼ਿਆਦਾ ਪੰਗਾ ਹੋ ਗਿਆ ਤਾਂ ਪਪੂਲਰਾਂ ਦਾ ਔਰ ਗੰਨੇ ਦਾ। ਮੈਂ ਕਿਹਾ ਵੀ ਚੱਲ ਇੱਕ ਪਾਣੀ ਲਾ ਦਿੰਦੇ ਆ, ਬਾਕੀ ਫਿਰ ਉਧਰ ਕਣਕ ਨੂੰ ਲਾਉਣਾ ਦੇਖਦੇ, ਕੱਲ ਨੂੰ ਲਾਵਾਂਗੇ। ਪਿਆਜ਼ਾਂ ਦਾ ਚਲਾਤਾ ਤਾਂ ਫਿਰ। ਲਓ ਜੀ ਛਟੀਆਂ ਚੱਕ ਵੀ ਲਿਆਇਆ ਬਾਈ, ਅੱਜ ਨਹੀਂ ਛੱਡਦਾ, ਨਿਆਣੇ ਦੀ ਜਾਨ ਲੈ ਕੇ ਛੱਡੂ ਇਹ ਅੱਜ ਤਾਂ।
ਕਿਆ? ਹਾਂ, ਇੱਕ ਟੋਆ ਆਏ ਚਾ ਉਰਾ ਏ, ਇੱਕ ਟੋਆ ਆਏ, ਪਤਾ ਨਹੀਂ ਉੱਚਾ ਜਾ
ਹੈ ਮਿੱਠੂ, ਮੈਂ ਹੱਦਾਂ ਮੈਂ ਅੱਜ ਤਾਂ ਨਿਆਣਿਆਂ ਦੀ ਜਾਨ ਲੈ ਕੇ ਛੱਡੂਗਾ ਇਹ।
ਕਾਤੇ।
ਚੌਵੀ ਸੌ ਦਾ ਕੰਮ ਇੱਕ ਦਿਨ ਚ ਕਰਾ ਕੇ ਛੱਡੂ।
ਅਸੀਂ ਤਾਂ ਰਾਤ ਨੂੰ ਬਾਈ ਡਾਲਰ ਲੈਣੇ ਆ।
ਸਾਡੀ ਵੀ ਦਿਹਾੜੀ ਲਾ ਲਾ,
ਜਾੜਾ ਤਾਂ ਹੀ ਨਹੀਂ ਕੱਢਿਆ ਉਰੇ,
ਸਾਈਡ ਨੂੰ ਕੱਢ ਦੇ ਹੋਰ
ਛੋਟੀ ਪਾ ਦੇ, ਜਮੇ ਨਹੀਂ ਨਿਕਲਿਆ ਵਾ।
ਟੇਢਾ ਜਿਹਾ ਕੱਢ ਦੇਣਾ ਸਾਲਾ।
ਸਾਈਡ ਜੀ ਨੂੰ ਕੱਢ ਦੇ ਬਸ, ਛੋਟੀ ਛੋਟੀ ਪਾ ਦੇਣੀ ਉਰੇ ਬਸ।
ਬਾ ਪਾਈ ਚਲੋ। ਆ ਵੀ ਟੇਢੀ ਜੀ ਜ਼ਿਆਦਾ ਹੋਈ ਵੀ ਆ,
ਹਾਂ
ਮਾਉ ਟੇਢੀ ਹੋਈ ਵੀ ਆ। ਆਹ ਛਟੀ
ਇਹ ਦਸ ਨੰਬਰ ਆ, ਮੈਂ ਕਿਹਾ ਇੱਕ ਸਾਈਡ ਲਾ ਦਿੰਦੇ।
ਇਹ ਦਸ ਆ,
ਹਾਂ, ਭਾਂਤ ਭਾਂਤ ਲਾਉਣੇ, ਪਤਾ ਤਾਂ ਲੱਗੂ ਕਿਹੜਾ ਵਧੀਆ ਚੱਲਦਾ।
ਤਿੰਨ ਭਾਂਤ ਦੇ ਦਸ ਨੌ ਇੱਕ। ਉਹ ਦੂਏ ਕਿਹੜੇ ਆ? ਉਹ
ਜੀ ਅੜਤਾਲੀ
ਜੀ ਅੜਤਾਲੀ।
ਉਹ ਜੀ ਅੜਤਾਲੀ ਥੋੜੋ ਤੇ ਵੀਰ ਵਾਲੇ।
ਹਾਂ, ਸੰਤਾਲੀ ਐਲ, ਸੰਤਾਲੀ ਐਲ ਥੱਲੇ ਬਹੁਤ ਆ ਬੂਟੇ।
ਹਾਂ ਹਾਂ, ਐਲ ਕੁਛ ਨੰਬਰ ਆ ਉਹ। ਹਾਂ,
ਚਾ ਸਾਰੇ ਪਤਾ ਲੱਗ ਜੂਗੇ ਨਾਲੇ।
ਜੀ ਅੜਤਾਲੀ ਨਹੀਂ ਹੈਗੇ। ਇਹਨੂੰ ਕਹ ਪਾਈ ਆ ਬਸ,
ਕੋਈ ਨੀ ਦੇਖਦਾ ਵੀ
ਇਹਨੂੰ ਕਹਿੰਦੇ ਵੀ ਇੱਕ ਸਾਈਡ ਲਾ, ਸਾਲਾ ਸਮਝਦਾ ਹੀ ਨਹੀਂ ਹੈਗਾ,
ਇਹ ਤੈਨੂੰ ਦੇਖੀ ਜਾਂਦਾ ਇਹ।
ਇਹ ਦੇਖੀ ਨਹੀਂ ਜਾਂਦਾ। ਇਹਨੂੰ ਕਹੇ ਵੀ ਇੱਕ ਸਾਈਡ ਇੱਧਰ ਸਾਈਡ ਲਾ ਦੇ,
ਜਿਹੜਾ ਕਿ ਤੋਣੀਆਂ ਦਾ ਲਾਲ ਕਰ
ਉਹ ਤਾਂ ਜ਼ਿਆਦਾ ਲੱਗੂਗੀਆਂ ਜੇ ਤੋਣੀਆਂ
ਜਿਹੜੀ ਸਾਲੀ ਜੜ ਬੜੀ ਆ ਉਹ ਫਸ ਜਾਂਦੀ ਤੇ ਜੜ ਕਿੱਥੇ ਘੁੰਮਦੀ ਆ।
ਨਾ, ਐਡੀ ਜੜ ਤਾਂ ਕਿਸੇ ਦੀ ਹੈ ਨਹੀਂ। ਕਿੰਨਾ ਖੱਡਾ ਨਿਕਲਿਆ?
ਨਹੀਂ ਹੈ ਕਿਆ
ਕਿੰਨਾ ਖੱਡਾ?
ਪਤਾ ਨਹੀਂ, ਤੀਹ ਦੇ ਹਿਸਾਬ ਨਾਲ ਨੌ ਤੀਹ ਸਤਾਈ, ਦੋ ਸੌ ਸੱਤਰ ਹੋ ਗਏ।
ਦੋ ਦੋ ਸੌ ਸੱਤਰ ਪਹਿਲਾਂ ਜਿੰਨਾ ਹੀ ਹੈ।
ਫਿਰ ਤਾਂ ਪਹਿਲਾਂ ਜਿੰਨੀ ਕਰਤੇ ਨੇ।
ਤੂੰ ਲੇਬਰ ਦਾ ਜਿਗਰਾ ਦੇਖ, ਆਪ ਤਾਂ ਇੱਕ ਲਾਈਨ ਤਾਂ ਅਸੀਂ ਦੋਹਾਂ ਨੇ ਕੱਢੀ ਆ।
ਇੱਕ ਮੈਂ ਵੀ ਤਾਂ ਦੋਹਾਂ ਨੇ ਕੱਢੀ ਆ।
ਇੱਕ ਤਾਂ ਅੱਸੀ, ਹਾਂ ਆ ਚ ਮੈਂ ਕਢਾ ਕੇ ਗਿਆ।
ਉਧਰ ਜਾ ਤੂੰ ਕਾ ਜਾ ਜਾ ਨਹੀਂ ਜਾ
ਆਪ ਅੱਸੀ ਕੱਢੇ ਆ, ਅਸੀਂ ਕੱਢੇ ਨੱਬੇ ਪਚਾਨਵੇਂ ਪਚਾਨਵੇਂ ਕੇ।
ਉਹ ਕਿੰਨੇ ਬਣ ਗਏ? ਸੌ ਹੋ ਗਿਆ ਜੇ ਤੇਰਾ ਅੱਠ ਸੌ ਰੁਪਈਆ ਹੋ ਗਿਆ।
ਹਾਂ, ਅੱਠ ਅੱਠ ਸੌ ਰੁਪਇਆ ਹੋ ਗਿਆ ਸਾਡਾ ਤਾਂ।
ਅੱਠ ਰੁਪਏ ਇੱਕ ਬੂਟੇ ਦੇ ਆ, ਅੱਠ ਸੌ ਰੁਪਈਆ ਬਣ ਗਿਆ। ਇਹਨੇ ਬਰਮਾ ਵੀ ਤਾਂ ਤੋੜਤਾ ਦਾ,
ਨਹੀਂ ਤੋੜਿਆ, ਮੈਨੂੰ ਹਲੇ ਮਾੜਾ ਟਰੈਕਟਰ ਦੱਸਦਾ ਤਾ।
ਜੜ ਚ ਫਸ ਗਿਆ ਹੋਣਾ।
ਸਾਲੀ ਜੜ ਘੁੰਮੀ ਨੇ, ਜ਼ੋਰ ਜ਼ਿਆਦਾ ਵੱਜ ਗਿਆ।
ਚੱਕ ਉੱਪਰ ਖੜਿਆ ਬਾਹਰ
ਟਰੈਕਟਰ ਘੁਮਾ ਲਾ ਪਰਾਂ ਨੂੰ, ਗੱਬੇ 'ਚ ਸਿੱਟ ਲੈਣੇ।
ਨਾ ਇਹ ਨੰਬਰ ਹੋਰ ਹੋਣਾ।
ਤੇ ਨੰਬਰ
ਮੁੱਕਿਆ ਹੀ ਨੰਬਰ ਹਲੇ
ਕਿੰਨੀ ਆ?
ਆ ਗਈ ਆ। ਯਾਰ ਇੱਕ ਹੋਰ ਆ, ਉਹ ਉਹ ਹੈ ਵਿੱਚ ਪਈ
ਲੈ
ਇਹ ਵੀ ਵਿੱਚ ਪਈ।
ਆ ਦੇਖ
ਹਾਂ, ਇਹਨੂੰ ਕਿੱਥੇ ਤੇ ਕੱਢ?
ਕੱਢੂਗੇ ਹੁਣ, ਖੜ ਜਾ ਇੱਕ ਮਿੰਟ। ਆ ਤਾਂ ਪਰ ਖੋਲ ਹੈ
ਅਜੇ ਕੱਢੂੰਗਾ ਦੇਖ ਕੇ। ਭਾਈ ਜੀ ਵੀ ਦੇਖਦਾ ਖੜਾ ਉਧਰ ਵੀ ਏ।
ਮੋਰੇ ਕਾਂ ਸੁੱਟਣੀ।
ਚੱਲ
ਚੱਲ ਕੋਈ ਨੀ, ਉਹ ਆ ਜਾ ਉਰੇ ਨੂੰ, ਡਰ ਲੱਗਦਾ ਹੈ,
ਆਹ ਆਹ ਹੈ ਗਬਲੀ।
ਹਾਂ, ਅੱਜ ਦੀ ਵੀ ਨਿਸ਼ਾਨੀ ਲਾਈ।
ਡਰ ਲੱਗਦਾ, ਪਰਛਾਵਾਂ ਪੈਂਦਾ। ਉਰੇ ਆ। ਉਹ ਮੈਂ ਕਿਹਾ ਨਜ਼ਰ ਨਾ ਲੱਗੀ ਵੇ
ਆਏ ਹਾਏ ਹਾਏ ਹਾਏ, ਵੀ ਇੱਕ ਦਿਨ ਚ ਖੱਡੇ ਕੱਢਤੇ ਆ ਚੱਕਰ ਆ।
ਮੈਨੂੰ ਨੀ ਪਤਾ ਬੋਲਾ ਅੱਜ ਦਵਾਈ ਦਵਾਈ ਲਊ ਮੈਨੂੰ ਲੱਗਦਾ, ਸਵੇਰ ਦਾ ਐ ਕਰੀ ਜਾਂਦਾ।
ਬੋਲੇ ਜੇ ਬਿਮਾਰ ਹੋ ਗਿਆ ਕੱਲ ਨੂੰ ਦਿਹਾੜੀ ਤੇ ਲਈ ਵੀ ਇੰਨਾ ਕੰਮ ਕਰਿਆ ਮੈਂ ਅੱਜ।
ਕਾ ਬੰਦਾ ਸੇਵਾ ਵੀ ਪਤਾ ਕਿੰਨੀ ਕਰੀ ਇਹਦੀ।
ਲੈ
ਕਹਿੰਦਾ ਸਰਦਾਰ ਸੇਵਾ ਨਹੀਂ ਕਰਤਾ, ਉਹ ਬੋਲਤਾ ਹੈ ਐਨ ਓਏ
ਹਾਂ,
ਹੈ
ਉਹ ਬੋਲਤਾ ਸਰਦਾਰ ਸੇਵਾ ਨਹੀਂ ਕਰਤਾ, ਉਹ ਕਰਤਾ ਕਿ ਨਹੀਂ?
ਕਿੱਥੇ ਲੈ ਜਾਣੀ ਆ?
ਰੇੜੀ ਘੁਮਾ ਲੈਣਾ ਤਾਂ।
ਆਹੀ ਲਾਈਨ ਚ
ਅੱਛਾ, ਇਹ ਦੂਈ ਇੱਥੇ ਸਿੱਟ ਲਾ। ਹਾਂ, ਦਸ ਨੰਬਰ।
ਪਹਿਲਾਂ ਜਿੰਨੇ ਹੀ ਕਰਤੇ ਫੇਰ ਵੀ ਚੱਲ।
ਹੈ
ਉਹ ਬਾਲੀ ਤਾਂ ਨਹੀਂ ਲਾਈ ਫਿਰ
ਔਰ ਇਹ ਕੱਟੀ ਗਿਆ ਦਮ, ਮੈਂ ਤਾਂ ਲਾ ਵੀ ਦੇਣੀ ਸੀ।
ਫਿਰ ਉਹ ਪਰਾਂ ਰਹਿੰਦੀ ਹੈ ਕਿ ਕੱਢਤੇ।
ਕਰਤੇ ਸਾਰੀਆਂ
ਨਾਲੇ ਕਹਿੰਦੇ ਕਿ ਛੋਟੀ ਲਾਈਨ ਲਾਉਣੀ ਆ,
ਦੇਖ ਲੂੰਗਾ ਬਾਅਦ ਵਿੱਚ ਜਿਹੜੀ ਸਾਡੀਆਂ ਬਾਅਦ ਚ ਰਹਿਣੀਆਂ
ਛਟੀਆਂ ਤਾਂ ਇੰਨੀਆਂ ਤਾਂ ਪਈਆਂ ਜੀ। ਮੈਂ ਕਿਹਾ ਐਤਕੀ ਜੱਟਾਂ ਨੇ ਛੜੀਓ ਛੜੀ ਕਰਤੀ, ਇਹਦਾ ਮੰਦਾ ਪਾ ਕੇ ਛੱਡੂਗੇ ਹੁਣ। ਜਿਹੜਾ ਇੱਕ ਸਾਲ ਕੁਹਾੜਾ ਫਿਰੇ ਤਾਂ ਉਹ ਕੰਮ ਨਾ ਹੋਵੇ ਕਿਤੇ। ਚੱਲ ਉਹ ਗਾਹਾਂ ਲੈ ਜਾ ਗੱਬੇ। ਜਿਕਣਾ ਇੱਕ ਸਾਲ ਕੁਹਾੜਾ ਫੇਰੇ ਤਾਂ ਦਸ ਦਸ ਵੀਹ ਵੀਹ ਹਜ਼ਾਰ ਨੂੰ ਕਿੱਲਾ,
ਬਹੁਤ।
ਜਦ ਬਹੁਤ ਉਹ ਕਰਿਆ ਤਾਂ ਮੰਦਾ ਆਇਆ ਤਾਂ।
ਹਾਂ, ਇਹ ਵੀ ਹੋਣਾ ਹੀ ਹੈ ਕਿਸੇ ਦਿਨ, ਦੇਖ ਲਈ, ਇਹੀ ਕੰਮ ਹੋਣਾ ਫਿਰ।
ਹੈਂ ਲੁਆਈ ਮੈਂ ਬਾਈ ਜੀ ਇਹੋ ਜਿਹੇ ਏਰੀਏ 'ਚ ਵੀ ਦੇਖੀ ਹੈ ਜਿੱਥੇ ਕਦੇ ਬੂਟਾ ਹੀ ਨਹੀਂ ਤਾਂ ਕੋਈ।
ਬਹੁਤ ਲਵਾਈ ਹੋਈ ਹੋਈ ਪਈ
ਬਹੁਤ ਜ਼ਿਆਦਾ ਲਵਾਈ ਚੱਲ ਰਹੀ ਹੈ ਦੋ ਸਾਲ ਤੇ ਜ਼ਿਆਦਾ। ਐਤਕੀ ਤਾਂ ਬਹੁਤ ਹੀ ਜ਼ਿਆਦਾ ਏ।
ਐਤਕੀ ਤਾਂ ਬਹੁਤ ਜ਼ਿਆਦਾ।
ਅਜੇ ਪਿਛਲੇ ਸਾਲ ਥੋੜੀ ਤੀ ਖਬਰੇ, ਐਤਕੀ ਬੂਟੇ ਦਾ ਰੇਟ ਵੱਧ ਗਿਆ, ਉਹਨੂੰ ਦੇਖ ਕੇ ਹੋਈ ਜਾਂਦਾ
ਹਾਂ, ਉਹੀ ਗੱਲ ਹੈ, ਬੂਟੇ ਰੇਟ ਵਧਣੇ ਕਰਕੇ ਹੀ ਹੈ।
ਵੀ ਰੇ ਵੀ ਰੇਟ ਬਹੁਤ ਆ। ਚੱਲ ਸਰ ਗਿਆ ਇਹਨ ਪੂਰਾ, ਇੱਕ ਬੰਡਲ ਬਚ ਗਿਆ। ਚਾਰੇ ਚੱਕ ਲੈ ਜਾ,
ਮਿਲ ਜਿਵੇਂ ਪਾਣੀ ਉਹ ਬਦਲੂਗਾ।
ਉਹਦਾ ਕੋਈ ਚੱਕਰ ਨਹੀਂ ਹੈਗਾ ਮਿੱਠੂ।
ਚੱਲ ਪਈਆਂ ਹੀ ਆ।
ਆ ਤਿੰਨ ਉੱਥੇ ਪਾ ਦੇ, ਕਹਿੰਦਾ ਉੱਪਰ ਤੇ ਟੁੱਟ ਗਈ, ਉਹ ਬਦਲ ਲਈ ਆ।
ਕਿਹੜੀ ਆਹ ਬਦਲ ਹੋਰ ਦੇਖ ਲੈ ਤੂੰ,
ਕੋਈ ਟੇਢੀ ਵਿੰਗੀ ਦੇਖ ਲੈ, ਬਦਲ ਦੇ
ਹੈ ਸਾਹਿਬ ਸਿੱਧੀ ਕੋਈ ਨਹੀਂ ਹੈਗੀ
ਨਾ, ਜਿਹੜੀ ਜ਼ਿਆਦਾ ਬਲ ਤੋਂ ਖਾਂਦੀ।
ਜਿਹੜੀ ਕੋਈ ਜ਼ਿਆਦਾ ਬਲ ਖਾਂਦੀ ਹੋਈ। ਉਹ ਉੱਥੇ ਛੱਡ ਦੇਣੀ ਫੇਰ ਇੰਨੀ ਕੀ ਜਗ੍ਹਾ
ਦੇਖ ਲੈ। ਮੈਂ ਤਾਂ ਤੋਲ ਲੈਂਦੇ ਬਾਅਦ ਵੀ ਦੇਖ ਲੈਂਦੇ, ਇੱਕ ਥੋੜੀ ਜਿਹੀ ਤੱਕ ਤੱਕ ਕੱਢ ਦਿੰਦੇ ਆਪ, ਉਹ ਲਾਗ ਲਾਗ ਲਾ ਦਿੰਦੇ ਦਸ ਕੁ ਵਿੱਚ।
ਦੇਖ ਲੈ ਜਿੱਦਾਂ ਲੋਟ ਆ, ਨਹੀਂ ਚਰੀ ਬਾਜਰਾ ਹੋ ਜੇ ਕਰੂ,
ਕਿਆ ਲੋੜ ਆ ਰਹਿਣ ਦੇ।
ਚੱਲ ਫਿਰ ਦੇਖ ਲੈ
ਬਥੇਰੀਆਂ ਆ ਗਈਆਂ। ਉਹ ਵੀ ਮੈਨੂੰ ਉੱਪਰ ਦੇ
ਚਰੀ ਬਾਜਰਾ ਹੋ ਜੇ ਕਰੂ।
ਕਿਹੜੀ
ਹੈ
ਆਹ ਰਾ ਫੜ ਲੈ, ਬਦਲ ਤੇ ਜਿਹੜੀ ਟੁੱਟੀ ਹੋਈ ਆ।
ਬਦਲ ਲਾ, ਪਿਆ ਬੰਡਲ ਇੱਕ ਹਲੇ
ਹਾਂ ਫਾਲਤੂ ਲਿਆ ਤਾਂ ਮੈਂ, ਮੈਨੂੰ ਪਤਾ ਹੈ।
ਉਹ ਵੀ ਕੱਢ ਲਾ, ਉਹ ਵੀ ਕੱਢੀ ਮੜੀ
ਹੋਰ ਦੇਖ ਲੈ ਜਿਹੜੀ ਕੋਈ ਖਰਾਬ ਲੱਗਦੀ
ਇੱਧਰ ਘੁੰਮ ਕੇ ਦੇਖ ਲੈ।
ਜਾਂ ਤੋਣੀ ਆ ਜਾਂ ਦੇਖ ਲਈ। ਅੱਬਲ ਮੈਂ ਸਾਰੀਆਂ ਐ ਤਾਂ ਮਾੜੀ ਮੋਟੀ ਤੋਂ ਬਲ ਖਾਦੇ ਵੀ ਇਹ ਕਿਹੜੇ ਉਹਦੇ ਕਹਾਣੀ ਹੁਣ ਇਹ ਤਾਂ ਮੇੜੇ ਬੰਨ ਕੇ ਤਾਂ ਬਚਾਈਆਂ।
ਹੂੰ
ਇਹ ਮੇੜਿਆਂ ਨੇ ਵਿੰਗੀ ਕਰਦੇ, ਜਿਕਣਾ ਗੰਨਾ ਨਹੀਂ ਵਿੰਗਾ ਹੋ ਜਾਂਦਾ ਮੇੜੇ ਬੰਨ ਕੇ।
ਇਹੀ ਤੇਰੀ ਨੌ ਹਜ਼ਾਰ ਦੀ ਆਉਣੀ ਸੀ।
ਆਏ ਹਾਏ ਹਾਏ, ਇਹ ਤਾਂ ਹੈ।
ਤਿੰਨ ਸੌ ਨੂੰ ਅੱਠ ਹਜ਼ਾਰ ਦੀ।
ਹਾਂ ਹੂੰ
ਫੇਰ ਤੇ ਜਿਹੜੀ ਪਈ ਆ ਹੋਰ
ਉਹ ਵਿਕ ਜਾਣੀ ਫਿਰ।
ਮੈਂ ਸਾਰੀਆਂ ਚ
ਹਾਂ ਲਾ ਲਈ
ਲਾਈਏ ਫਿਰ, ਮੈਂ ਵੀ ਥੋੜੀ ਹੀ ਹੈ, ਅਗਲੇ ਸਾਲ ਲਾਉਣਾ ਕਿੱਲਾ ਫਿਰ।
ਲਾ ਲਈ।
ਪਨੀਰੀ ਤਿਆਰ ਕਰ ਦਿੰਦੇ ਹੁਣ।
ਕਿਹੜੇ ਵੀ ਲਾਉਂਗਾ ਹੁਣ ਤੂੰ?
ਅਗਲੇ ਸਾਲ ਬੂਟੇ ਪਟਾ ਕੇ ਨਹੀਂ ਦੇਣੇ, ਬਰਸਾਤ ਚ ਪਟਾ ਕੇ ਧਾਨ ਲਾ ਕੇ ਫੇਰ ਉੱਚੇ ਲਾ ਦੇਣਾ।
ਮੈਂ ਡੰਡਾ ਲਿਆਵਾਂ ਮੋਟਰ ਪਤੇ
ਨਾ ਮੈਂ ਲਾਉਂਗਾ ਕੋਈ।
ਮੋਟਾ ਤੇ ਦੇਖ ਕੇ ਤੈਨੂੰ ਨਹੀਂ ਨਾ ਪਤਾ ਲੱਗਣਾ।
ਹਾਂ ਮੈਨੂੰ ਆਉਂਦਾ ਦੱਸ
ਖਾਸਾ ਮੈਨੂੰ ਲੱਗਦੀ ਕੋਠੇ ਪਰ ਪਿਆ ਗੋਲ ਜਾ।
ਜਾਂ ਚੱਕ ਲਿਆ, ਦੇਖ ਲੈ ਰੇਤ ਨਹੀਂ ਪਾਉਣਾ ਕੋਈ ਜਿਹੜਾ ਛੇਤੀ ਕਰ ਦਵੇ ਇੱਕ ਸਾਲ ਚ।
ਹੁਣ ਕਿਆ ਪਾਉਣਾ ਰੇ ਵੀ
ਗੰਨੇ 'ਚ ਬਥੇਰਾ ਪੈ ਜਾਣਾ। ਆ ਵੀ ਛੜੀ ਚੱਕ ਲੈ, ਇੱਕ ਪਈ ਆ ਉਹਦੇ ਪਈ।
ਕਿਹੜੀ।
ਉਹਨੇ ਬੋਲਾ ਐਨ ਟ੍ਰੇਨਡ ਕਰ ਦੇਣਾ ਮਿੱਟੀ ਪਾਉਣ ਨੂੰ,
ਆਹੋ ਫੇ ਥੱਲੇ ਦੇ ਹੁਣ ਕਰੂਗਾ ਤਾਂ ਹੀ ਆ। ਇੱਕੋ ਲਹਿਰ ਭਰ ਕੇ ਫੇਰ ਥੱਲੇ ਪੋਲੀ ਰਹਿ ਜਾਂਦੀ ਆ।
ਚਾਹੇ ਇਹਨੂੰ ਪੱਚੀ ਵਾਰੀ ਸਿਖਾ ਲੈਣੇ ਤਾਂ ਵੀ ਨਹੀਂ ਸਿੱਖਣਾ।
ਦੋਵੇਂ ਮੇ ਤੇ ਜਾਏ ਹੋਰ ਅਸੀਂ ਕਢਾ ਲਾ। ਆ ਮੈਨੂੰ ਬਹੁਤ ਬੁਰਾ ਕੰਮ ਲੱਗਦਾ ਸਰ, ਪਤਾ ਨੀ ਕਿਆ ਆਣ
ਕਾਤੇ ਲਾਉਣੀ ਨਹੀਂ ਹੈਗੀ।
ਫੇਰ ਪੰਜ ਚਾਰ ਪੰਡਾ ਕੱਖਾਂ ਦੀਆਂ ਵੱਢ ਲਾ।
ਤੇ ਵੜ ਦਵਾਂ ਤੁਸੀਂ ਦੋ ਲੂੰਗੇ ਬਾਹਰੋਂ ਵੜ ਦਿੰਦਾ ਦੇਖ ਲਾ।
ਹੋਰ ਲਾਉਣੇ ਨੂੰ ਕਿਆ ਲੱਗਣਾ, ਘੰਟਾ ਲਾਉਣਾ ਸੀ। ਹਾਂ ਰਹਿਣ ਦੇ
ਹੁਣ ਮੁੱਕਰ ਗਿਆ।
ਪਏ ਆ ਹੁਣ
ਹਾਂ ਪਏ ਇਹਨੂੰ ਕਿ ਮੈਂ ਵੜ ਦਿੰਦਾ ਬਾਈ ਕੱਖ।
ਵੜਾ ਲਾ ਦੋ ਦਿਨ ਦੇ ਹੋਰ ਵੜਾ ਲਾ ਜਿਹੜੇ ਵਢਾਉਣੇ ਆ ਤੇ
ਹਾਂ
ਐ ਦੇਖ ਲੇਗਾ ਆ ਛੱਡੀ
ਇਹਨਾਂ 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 ਦੋਵਾਂ ਦੇ ਤੇ ਪਤਾ ਵੀ ਭਰਨੀ ਹੋਣੀ ਆ।
ਨਾ ਭਰਤਾ ਹੋ ਜਾਣੀ ਆ
ਭਰਨੇ ਨੂੰ ਪਤਾ ਦੇਖ ਲੈ ਕਰ ਇੱਧਰ ਐ ਲਾਈਨ ਖੜ ਕੇ
ਉਹ ਮੈਨੂੰ ਪਤਾ ਹੈ ਕਿਆ ਦੇਖ ਲੇਗਾ।
ਵੀ ਲਾਈਨ ਸਿੱਧੀ ਆ।
ਵੇ ਖੜੀ ਕਿਤੇ ਉੱਧਰ ਅੱਧਰ ਨਾ ਨਾ ਹੋਵੇ ਵੀ ਸੁਹਾਗਾ ਵੱਜੀ ਜਾਂਦਾ।
ਉਹਨੂੰ ਵੀ ਦੱਸ ਦੇ, ਉਹਨੇ ਸਾਰਾ ਟੋਆ ਇੱਕੋ ਵਾਰ ਭਰਤਾ।
ਓਏ ਥੋੜਾ ਥੋੜਾ ਪਾ ਵਿੱਚ
ਉਹਨੇ ਉਧਰ ਉਹ ਇਹਨੇ ਨਹੀਂ, ਦੂਏ ਬੰਦੇ ਨੇ
ਉਹ ਮੈਂ ਤਾਂ ਤਜਰਬੇਕਾਰ ਆ।
ਵੇ ਉਹ ਰਹਿ ਜਾਣਾ ਪੋਲੀ ਨੇ ਜਾਂ ਪਾਣੀ ਪੈਂਦਾ ਹੀ ਜਿਹੜੇ ਗਿਰ ਜਾਣੀਆਂ।
ਹੋਰ ਰਹਿ ਨਹੀਂ ਮਿੱਟੂ, ਇੱਕ ਵਾਰ ਚ ਨਾ ਭਰ।
ਥੋੜਾ ਜਿਹਾ ਪਾ ਕੇ ਵਿੱਚ ਥੱਲੇ ਤੋਂ
ਉਹ ਇਹ ਨਹੀਂ ਹਿਲਦੀਆਂ ਛੇਤੀ ਛੇਤੀ, ਜਾਂ ਤਾਂ ਫੁੱਲ ਪਾਣੀ ਭਰ ਕੇ ਲਾਉਣਾ ਫਿਰ ਤਾਂ ਹਿੱਲਣੀ।
ਬੋਲੇ ਕਿ ਨਹੀਂ ਨਿਗਾਹ ਰੱਖਦਾ ਇਹਦੇ ਕਿ ਨਹੀਂ ਰੱਖਦਾ ਜੀ, ਦੇਖੀ ਪੁਰਾਣੇ ਬੰਦੇ ਕੀ ਨਹੀਂ।
ਉਹ ਘਰ ਦੇ ਬੰਦੇ ਦਾ ਕੋਈ ਦਾ ਫਾਇਦਾ ਚਾਹੀਦਾ ਆ, ਆਪ ਜੋ ਕੋਈ ਮਰਜ਼ੀ ਕਰੀ ਜਾ, ਠੀਕ ਨੇ।
ਨਾ ਬੋਲੇ ਤੇ ਲੱਗ ਜਾਣਾ ਬਾਅਦ ਚ, ਤੇ ਬੋਲੇ ਨੇ ਢਿੱਲ ਛੱਡਤੀ।
ਹਾਂ ਇੰਨਾ ਦਾ ਮਿੱਟ ਪਿਆ ਸਾਲਾ, ਇਹ ਨਹੀਂ ਹਿੱਲਣੀ ਖੜ ਕੇ ਤੂੰ ਨਹੀਂ ਹਿੱਲਣੀ
ਅਸਲ ਵਿੱਚ ਇਹਨੇ ਖੜ ਕੇ ਆਏ ਤੋਣੇ
ਡੰਡਾ ਬੜਾ ਚਾਹੀਦਾ।
ਜੇ ਉੱਤੇ ਪਏ ਤੇ ਡੰਡੇ ਤਾਂ
ਬਸ ਕਰ, ਉਹ ਕੱਲ ਤੱਕ ਇਹਨੂੰ ਤੋਈ ਜਾਊਂਗਾ।
ਯਾਰ। ਉਹ ਆਪਾਂ ਨੇ ਪੈਰ ਨਾਲੇ ਧੋਤੀ ਤੇ ਬੈਠੇ ਵੀ ਨਹੀਂ ਤੇ। ਹਾਂ ਆਇਓ ਪੈਰ ਨਾਲ ਧੋ ਕੇ ਬਾਹਰ ਖੜੇ ਨੀ ਡੰਡੇ ਮਾਰਤੇ ਤੂੰ।
ਘੱਟ ਤੋਂ ਆਈ ਤਾਂ ਹੀ ਮੋਟੀਆਂ ਹੋਈਆਂ ਵੀ ਆ ਨਾ ਉਹ।
ਹਾਂ ਸੱਚੀ ਗੱਲ ਹੈ।
ਜਿਹੜੀਆਂ ਹੈ
ਉਹ ਕਹਿੰਦਾ ਇਹ
ਮੈਂ ਉਹ ਧੋਤੀ ਜਦੋਂ ਖੜੇ ਨਹੀਂ ਆਏ ਮਿੱਟੀ ਪਾ ਕੇ।
ਆਹੋ ਪਾ ਦਾ ਦਿੱਤੀ ਫਿਰ ਬਾਅਦ ਵੀ ਮੈਂ ਫੇਰ ਘੁੰਮਿਆ ਜਾਂ ਪਾਣੀ ਲਾਇਆ ਟੇਢੀਆਂ ਹੋ ਗਈਆਂ ਤੇ
ਉਹ ਬੱਸ ਕਰ ਸਿਆ ਗੋਭੀ ਸਰੋਂ ਚ ਕਾ ਤੂੰ ਘੁੰਮ ਲਿਆ ਵਿੱਚ ਐਡੀ ਐਡੀ ਤਾਂ ਗੋਭੀ ਸਰੋਂ ਦੀ।
ਗੋਭੀ ਫਾਂਟਾਂ ਵੱਡੀਆਂ ਨਹੀਂ ਤੀਆਂ ਯਾਰ।
ਦੂਈ ਮਿੱਟੀ ਪਾਏਗਾ ਮਿੱਠੂ।
ਆਹ
ਹੂੰ
ਮੈਂ ਥੋੜੀ ਪਾ ਕੇ ਟੋਏਗਾ ਸਿੱਧੀ ਦੇਖ
ਇਹ ਮਿੱਟੀ 'ਚ ਜਾਨ ਆ, ਉਹ ਥੱਲੇ ਪੋਲੀ ਹੁੰਦੀ ਆ।
ਸਿੱਧੀ ਤਾਂ ਹੁਣ ਜਿਹੀ ਜੀ ਛੱਟੀ ਉਹੀ ਓ ਰਹਿਣੀ ਹੈ।
ਸਦਾਈ ਐ ਲੈਣ ਦੇ
ਨਾ ਨਾ ਇੱਧਰ ਨੂੰ ਸਿੱਧੀ ਦੇਖੇਗਾ ਲਾਈਨ,
ਉਹ ਗੱਬੇ ਗੱਬੇ ਤਾਂ ਲਾਤੀ ਯਾਰ ਹੁਣ।
ਉਹ ਇੱਧਰ ਨੂੰ ਦੇਖ, ਪਿੱਛੇ ਨੂੰ, ਇੱਧਰ ਨੂੰ।
ਉਧਰ ਦੇਖ ਕੇ ਕਰ ਇੱਧਰ ਵੀ ਲੈਣ ਠੀਕ ਹੈ।
ਉਹਦਾ ਕੀ ਚੱਕਰ ਹੈ? ਮੈਨੂੰ ਟੋਏ ਦਾ ਇੱਕੋ ਸੌ ਆ ਹੁਣ, ਜਿੱਥੇ ਟੋਆ ਹੋਊਗਾ ਉੱਥੇ ਹੀ ਆਊਗੀ ਯਾਰ।
ਲੈ ਆਹੋ ਚੱਲ
ਤੁਸੀਂ ਗੱਲ ਤਾਂ ਮੂਰਖ ਵਾਲੀ ਕਰਦੇ, ਮੈਨੂੰ ਦੱਸੋ ਤਾਂ ਸਹੀ।
ਚੱਲ ਚੱਲ, ਇਹਨੇ ਨਹੀਂ ਮੰਨਣਾ।
ਐ ਲੈਣ ਨੂੰ ਲੈਣ ਦੇਖਣੀ ਛੱਡੀ ਉਧਰ ਇੱਧਰ ਹੋ ਗਈ ਸੁਹਾਗਾ ਵੱਜੀ ਜਾਂਦਾ, ਸਮਝੇ ਕਰ ਗੱਲ ਨੂੰ ਜਿਹੜੀ ਮੈਂ ਕਹਿਣਾ ਹੈ। ਐ ਸੁਹਾਗਾ।
ਲੋ ਜੀ, ਇਹ ਕਣਕ ਨੂੰ ਵੀ ਪਾਣੀ ਛੱਡਤਾ ਅੱਜ, ਜਿਹੜੀ ਆਪਾਂ ਨੇ ਤੇਈ ਦਸੰਬਰ ਨੂੰ ਬੀਜੀ ਤੀ। ਇਹ ਥੋੜੀ ਜਿਹੀ ਵਿੱਚ ਤੇ ਛਿੱਦੀ ਆ ਉੱਥੇ ਤੇ, ਬਾਕੀ ਸਾਰੀ ਠੀਕ ਆ। ਇਹ ਪਾਣੀ ਮੰਗਦੀ ਤੀ, ਇਹਨੂੰ ਲਾਉਣਾ ਤਾਂ ਤੇ ਮੱਕੀ ਕਰਕੇ ਤਾਂ ਮੈਂ ਕਿਹਾ ਵੀ ਚੱਲ ਇੱਧਰ ਨਾ ਟੁੱਟ ਜਾਵੇ। ਮੱਕੀ ਜੰਮਣੀ ਸ਼ੁਰੂ ਹੋ ਗਈ ਹੁਣ, ਇਹਨੂੰ ਲਾ ਦਿੱਤਾ ਅੱਜ। ਬਾਕੀ ਦੇਖਦੇ ਆ ਕਿਆ ਝਾੜ ਰਹਿੰਦਾ ਇਹਦਾ। ਅੱਗੇ ਤਾਂ ਹਰੇਕ ਵਾਰੀ ਵਧੀਆ ਰਹਿੰਦੀ ਆ, ਐਤਕੀ ਉਹ ਥੋੜੀ ਜਿਹੀ ਘੱਟ ਜੰਮੀ ਆ, ਕਿਉਂਕਿ ਮੀਂਹ ਪੈਂਦੇ ਚ ਬੀਜੀ ਦੀ ਆਪਾਂ ਨੇ ਦੇਖਿਆ ਹੀ ਆ ਤੁਸੀਂ। ਉੱਥੇ ਥੋੜੀ ਜਿਹੀ ਘੱਟ ਜੰਮੀ ਆ, ਉੱਥੇ ਪਾਣੀ ਜਿਹਾ ਖੜ ਗਿਆ, ਤਾਂ ਬਾਕੀ ਸਾਰੀ ਬਹੁਤ ਵਧੀਆ ਜੰਮੀ ਦੀ ਆ। ਕਾਕੰਡਾ ਕੋਈ ਹੈ ਨਹੀਂ, ਚੌੜੇ ਪੱਤੇ ਵਾਲਾ ਏ। ਅੱਜ ਪਾਣੀ ਲਾ ਕੇ ਕੱਲ੍ਹ ਨੂੰ ਮੇਰੀ ਸਲਾਹ ਥੋੜੀ ਜਿਹੀ ਸਨਕੋਰ ਪਾ ਦਾਂਗੇ ਪੰਜਾਹ ਕੁ ਗ੍ਰਾਮ, ਨਹੀਂ ਸਪਰੇਅ ਮਾਰ ਦੂੰਗੇ ਟੂ ਫੋਰ ਡੀ ਦੀ, ਜਾਂ ਯੂਰੀਏ 'ਚ ਸਨਕੋਰ ਸੁੱਟ ਦਾਂਗੇ ਕੱਲ੍ਹ ਨੂੰ ਪਾਣੀ ਲਾ ਕੇ ਪਰਸੋਂ ਨੂੰ। ਇੰਨੇ 'ਚ ਸਾਰਾ ਚੌੜੇ ਪੱਤੇ ਵਾਲਾ ਕੱਖ ਮਰ ਜਾਣਾ। ਜਾਂ ਬੂਈ ਆ ਥੋੜੀ ਜਿਹੀ, ਜਿਹੜੀ ਬੂਈ ਆ ਉਹ ਸਨਕੋਰ ਨਹੀਂ ਲੈਣੀ ਆ ਹੱਥ ਕਰਕੇ, ਹੋਰ ਉਹਨੂੰ ਕੋਈ ਦਵਾਈ ਨਹੀਂ ਲੈਂਦੀ ਹੈਗੀ, ਉਹਨੂੰ ਸਨਕੋਰੇ ਹੱਥ ਕਰਕੇ ਲੈਂਦੀ ਆ। ਬਾਕੀ ਦੇਖਦੇ ਆ, ਭਰ ਜਾਣਾ ਨੇ ਘੰਟਾ ਡੇਢ ਘੰਟੇ 'ਚ। ਕਣਕ ਖੜੀ ਬਹੁਤ ਵਧੀਆ ਹਾਲ ਦੀ ਘੜੀ ਹੈ, ਛੋਟੀ ਉਹ ਆ, ਪਰ ਜਿਹੜਾ ਮੌਸਮ ਆ ਮੈਨੂੰ ਲੱਗਦੀ ਵੀ ਇਹਨੂੰ ਸਿਰੇ ਲੱਗਣ ਨਹੀਂ ਦਿੰਦਾ, ਝਾੜ ਨੂੰ ਫਰਕ ਪਾਊਗਾ। ਅੱਗੇ ਪੈਂਦੀ ਠੰਡ ਪੂਰੀ, ਪਰ ਇਸ ਵਾਰ ਪੈ ਰਹੀ ਆ ਪੂਰੀ ਗਰਮੀ। ਗਰਮੀ ਝਾਲ ਝੱਲਦੀ ਨਹੀਂ ਹੈਗੀ ਕਣਕ, ਲੇਟ ਬਹੁਤ ਆ। ਉਹ ਤੇਈ ਦਸੰਬਰ ਦੀ ਨੇ ਕਿਹਾ ਝਾਲ ਝੱਲਣੀ ਆ, ਝਾੜ ਨੂੰ ਤਾਂ ਜ਼ਰੂਰ ਬਹੁਤ ਫਰਕ ਪਊਗਾ। ਬਾਕੀ ਦੇਖਦੇ ਆ ਹੁਣ। ਆਈ ਆ ਵੀ ਹੁਣ ਤੇ ਬਾਅਦ ਪਾਣੀ ਇਹਨੂੰ ਆਪਾਂ ਨੇ ਹਰੇਕ ਹਫ਼ਤੇ ਦਸ ਦਿਨ ਬਾਅਦ ਪਾਣੀ ਲਾਈ ਜਾਣਾ, ਵੀ ਜਿਹੜੀ ਗਿੱਲ ਰਹੇ ਪੂਰੀ। ਹੁਣ ਤੱਕ ਸੋਹਣੀ ਗਿੱਲ ਤੀ, ਬਾਕੀ ਇਹਨੂੰ ਪਾਣੀ ਪੂਰਾ ਰੱਖਾਂਗੇ ਹੁਣ। ਚਲੋ ਦੇਖਦੇ ਆ ਜੀ। ਮੱਕੀ ਹਲੇ ਤੁਰੀ ਆ, ਮਾੜਾ ਮਾੜਾ ਜਿਹਾ ਦਾਣਾ, ਬਾਕੀ ਨਿਕਲੇ ਨੂੰ ਚਾਰ ਪੰਜ ਦਿਨ ਹੋਰ ਲੱਗ ਜੂਗੇ ਬਾਹਰ। ਹਜੇ ਤਾਂ ਸਿਰਫ ਉਹਦੇ ਗਾਣੇ ਪੁੰਗਰਨ ਲੱਗੀ ਆ। ਚਲੋ ਇਹਨੇ ਘਰ ਨੂੰ ਚੱਲਦੇ ਆ, ਡੰਗਰਾਂ ਨੂੰ ਕੱਖ ਕੰਡਾ ਕਰਕੇ ਫੇਰ ਆਉਂਦੇ ਆ ਇੱਧਰ, ਲੱਗ ਜਾਣਾ ਘੰਟਾ ਹਲੇ।